ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਪਟਿਆਲਾ ਦਾ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ, ਗੁਰਦੁਆਰਾ ਮੋਤੀ ਬਾਗ। ਤੇ ਇਹਦਾ ਵੀ ਜਿਹੜਾ ਇਤਿਹਾਸ ਹੈ, ਉਹ ਗੁਰੂਆਂ ਨਾਲ ਜੁੜਿਆ ਹੋਇਆ ਹੈ। ਇਹਦੀ ਸਾਰੀ ਹਿਸਟਰੀ ਤੁਹਾਨੂੰ ਦੱਸਾਂਗੇ ਗੁਰਦੁਆਰਾ ਸਾਹਿਬ ਜਾ ਕੇ। ਤੇ ਚਲੋ ਚੱਲਦੇ ਆਂ, ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਆਂ ਤੇ ਨਾਲੇ ਗੁਰਦੁਆਰਾ ਸਾਹਿਬ ਦੀ ਜਿਹੜੀ ਹਿਸਟਰੀ ਹੈ, ਇਤਿਹਾਸ ਹੈ ਜਿਹੜਾ, ਉਹ ਸਾਰਾ ਤੁਹਾਨੂੰ ਦੱਸਾਂਗੇ।
ਜਿਹੜਾ ਇਹ ਗੁਰਦੁਆਰਾ ਸਾਹਿਬ, ਮੋਤੀ ਬਾਗ ਗੁਰਦੁਆਰਾ ਸਾਹਿਬ ਹੈ, ਇਹ ਪਟਿਆਲੇ ਦੇ ਸੈਂਟਰ ਦੇ ਵਿੱਚ ਪੈ ਜਾਂਦਾ ਹੈ। ਤਕਰੀਬਨ ਇਹ ਜੇ ਆਪਾਂ ਗੱਲ ਕਰੀਏ ਸੈਂਟਰ ਦੀ, ਤਾਂ ਇਹ ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਹੈਗੀ ਹੈ, ਉਹਦੇ ਨੇੜੇ ਤੇੜੇ ਪੈਂਦਾ ਇਹ। ਤੇ ਬਾਕੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਇਹ ਹੈ ਜੀ ਮੇਨ ਗੇਟ ਐਂਟਰੀ ਗੁਰਦੁਆਰਾ ਸਾਹਿਬ ਦੀ। ਇਹ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। ਤੇ ਚਲੋ ਚੱਲਦੇ ਹਾਂ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਅੰਦਰੋਂ।
ਬਾਹਰ ਬਾਹਰ ਆ ਗਈ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਦੇ ਬਾਹਰ ਬਣੀ ਹੋਈ ਹੈ ਇਹ ਪਾਰਕਿੰਗ ਸਕੂਟਰ, ਮੋਟਰਸਾਈਕਲਾਂ ਦੀ ਤੇ ਗੱਡੀਆਂ ਦੀ। ਅਸੀਂ ਹੁਣ ਇੱਥੇ ਆਪਣੀ ਗੱਡੀ ਪਾਰਕ ਕਰ ਰਹੇ ਹਾਂ।
ਇਹ ਸਾਰੀ ਪਾਰਕਿੰਗ ਬਣੀ ਹੋਈ ਹੈ ਇੱਥੋਂ ਦੀ।
ਕੀਤੇ ਹੋਏ ਕਰਮ ਦੇ ਹੰਕਾਰ ਦੇ ਸਹਿਤ ਜੋ ਹੰਕਾਰ ਦੇ ਰਹਿ ਪਰ ਨੰਗਾ ਰਹਿ ਗਿਆ, ਢਕਿਆ ਨਹੀਂ, ਤੇ ਫਿਰ ਉਹ ਅਜਾਈਂ ਖਰਾਬ ਹੋ ਜਾਣਾ। ਉਹ ਉਸ ਕੀਤੇ ਹੋਏ ਕਰਮ ਦੇ ਬਦਲੇ ਦੇ ਵਿੱਚ ਹੀ ਹਜ਼ਾਰਾਂ ਗੁਣਾ ਫਲ ਪ੍ਰਾਪਤ ਹੋ ਜਾਵੇਗਾ। ਪਰ ਸ਼ਰਤ ਕੀ ਹੈ ਵੀ ਉਹ ਬੀਜ ਢਕਿਆ ਹੋਵੇ ਔਰ ਕੀਤੇ ਹੋਏ ਕਰਮ।
ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਿੱਖਾਂ ਦੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਜੁੜਿਆ ਹੋਇਆ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਦੀ ਯਾਤਰਾ ਸ਼ੁਰੂ ਕੀਤੀ ਤਾਂ ਉਹ ਇਸ ਸਥਾਨ 'ਤੇ ਆਏ ਸੀ ਅਤੇ ਕੁਝ ਸਮਾਂ ਇੱਥੇ ਬਤੀਤ ਕੀਤਾ ਸੀ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਵੱਲ ਨੂੰ ਜਾਓਗੇ ਤਾਂ ਸੱਜੇ ਹੱਥ ਜਲ ਦੀ ਛਬੀਲ ਲੱਗੀ ਹੋਈ ਹੈ। ਇਹ ਪਰਮਾਨੈਂਟ ਹੈ, ਹਮੇਸ਼ਾ ਹੀ ਇੱਥੇ ਰਹਿੰਦੀ ਹੈ ਅਤੇ ਸੰਗਤਾਂ ਨੂੰ ਜਲ ਛਕਾਇਆ ਜਾਂਦਾ ਹੈ। ਅਤੇ ਛਬੀਲ ਦੀ ਜਿਹੜੀ ਪਰੰਪਰਾ ਉਹ ਭਾਈ ਕਨ੍ਹਈਆ ਜੀ ਤੋਂ ਸ਼ੁਰੂ ਹੋਈ ਸੀ। ਜਦੋਂ ਮੁਗਲਾਂ ਅਤੇ ਸਿੱਖਾਂ ਦੇ ਵਿੱਚ ਯੁੱਧ ਹੋ ਰਿਹਾ ਸੀ ਤਾਂ ਉਹ ਹਰ ਇੱਕ ਨੂੰ ਪਾਣੀ ਪਿਲਾ ਰਹੇ ਸੀ। ਉਹਨਾਂ ਨੇ ਜਿਹੜੀ ਮੋਢੇ 'ਤੇ ਮਸ਼ਕ ਟੰਗੀ ਹੋਈ ਸੀ, ਉਹਦੇ ਵਿੱਚ ਪਾਣੀ ਭਰਿਆ ਹੋਇਆ ਸੀ। ਉਦੋਂ ਤੋਂ ਸਿੱਖਾਂ ਦੇ ਵਿੱਚ ਅਤੇ ਹੋਰ ਵੀ ਕਮਿਊਨਿਟੀਜ਼ ਜਿਹੜੀਆਂ ਹੈਗੀਆਂ ਸਾਰੀਆਂ ਦੇ ਵਿੱਚ ਜਲ ਛਕਾਉਣ ਦੀ ਜਿਹੜੀ ਪਰੰਪਰਾ ਜਾਂ ਮਿੱਠੇ ਪਾਣੀ ਦੀ ਜਿਹੜੀ ਛਬੀਲ ਹੈ, ਉਹ ਸ਼ੁਰੂ ਹੋਈ ਸੀ।
ਕਿਸੇ ਦੀ ਨਿੰਦਾ ਵੀ ਨਾ ਕਰੇ।
ਕਹੈ ਨਾ ਕਿਸ ਤੇ ਕੀ ਘਟ ਲਹੈ।
ਹਾਂ, ਜੇ ਆਪਣੀ ਵਡਿਆਈ ਆਖਦਾ ਹੈ ਤੇ ਦੂਜਿਆਂ ਦੀ ਨਿੰਦਾ ਕਰਦਾ ਹੈ ਨਾ ਗੁਰਸਿੱਖ, ਤੇ ਸਤਿਗੁਰੂ ਜੀ ਕਹਿਣ ਲੱਗੇ ਇਹ ਵੱਡਾ ਦੋਖ ਹੈ ਗੁਰਸਿੱਖ ਦੇ ਵਿੱਚ, ਮਨੁੱਖ ਦੇ ਵਿੱਚ।
ਦਾਨ ਕਰਿਓ।
ਜੇਬ ਦੇ ਵਿੱਚੋਂ ਮਹਾਰਾਜ ਹੁਣ ਦਾਨ ਪੁੰਨ ਕਰ ਸਕਾਂ। ਮਹਾਰਾਜ ਮੇਰੀ ਸਮਰੱਥਾ ਨਹੀਂ, ਹਾਂ ਜਿਤਨਾ ਕੁ ਆਪ ਜੀ ਨੇ ਕੀਤਾ ਉਹਦੇ ਵਿੱਚੋਂ ਬਹੁਤ ਥੋੜਾ ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਦੀ ਸੰਗਤ ਦੇ ਵਿੱਚ ਜਾਂ ਆਪ ਜੀ ਦੇ ਮਹਾਰਾਜਾ ਮਨੁੱਖਾਂ ਦੇ ਵਿੱਚ ਵਰਤਾ ਦਿੱਤਾ। ਇਸ ਤਰ੍ਹਾਂ ਅਭਿਲਾਖਾ ਰੱਖੇ, ਇੱਛਾ ਰੱਖੇ ਵੀ ਆਪਣੇ ਕੀਤੇ ਹੋਏ ਕਰਮਾਂ ਨੂੰ ਛਪਾਉਣ ਦੀ, ਕੀਤੇ ਹੋਏ ਦਾਨ ਨੂੰ ਛਪਾਉਣ ਦੇ।
ਮਿੱਠਾ ਬੋਲਣਾ।
ਮਿੱਠਾ ਬੋਲਣ ਵਾਸਤੇ ਪਿਆਰੇ ਦਇਆ ਸਿੰਘ ਜੀ ਆਖਦੇ ਹਨ,
ਮਧੁਰ ਕਹੈ ਸਭ ਕੋ ਚਿਤ
ਕਹਿਣ ਲੱਗੇ ਵੀ ਜਦੋਂ ਮਿੱਠਾ ਬੋਲਿਆ ਜਾਂਦਾ ਹੈ ਤੇ ਜੇ ਤਨ ਸਵੱਛ ਹੋਵੇਗਾ ਨਾ, ਸਤਿਗੁਰੂ ਜੀ ਦਾ ਫਰਮਾਨ ਹੈ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਨਾ ਹੈ। ਇਸ਼ਨਾਨ ਪਾਣੀ ਕਰਨ ਦੇ ਨਾਲ ਤਰੋ ਤਾਜ਼ਾ ਹੋ ਜਾਂਦਾ ਹੈ ਸਾਡਾ ਸਰੀਰ, ਮਲੀਨਤਾਈ ਸਾਰੀ ਦੂਰ ਹੋ ਜਾਂਦੀ ਹੈ, ਜਿਹੜਾ ਆਲਸ ਹੈ ਦੂਰ ਹੋ ਜਾਂਦਾ ਹੈ। ਤੇ ਫਿਰ ਜਦੋਂ ਚੌਂਕੜਾ ਲਾ ਕੇ ਗੁਰਸਿੱਖ ਨਾਮ ਬਾਣੀ ਦੇ ਵਿੱਚ ਜੁੜਦਾ ਤੇ ਬੜੇ ਸਹਿਜੇ ਹੀ ਉਹਦਾ ਮਨ ਹੈਗਾ ਜਿਹੜਾ ਉਹ ਗੁਰਬਾਣੀ ਦੇ ਵਿੱਚ ਜੁੜ ਜਾਂਦਾ, ਧਿਆਨ ਇਕਾਗਰ ਹੋ ਜਾਂਦਾ। ਇਸ ਵਾਸਤੇ ਗੁਰਸਿੱਖ ਨੂੰ ਹੁਕਮ ਹੈ ਵੀ ਆਪਣੇ ਤਨ ਤੇ ਜਿਹੜੇ ਵਸਤਰ ਨੇ ਉਹ ਹਮੇਸ਼ਾ ਹੀ ਸਾਫ਼ ਸੁਥਰੇ ਸ਼ੁੱਧ ਮਲੀਨਤਾਈ ਤੋਂ ਰਹਿਤ ਧਾਰਨ ਕਰਨੇ ਹਨ।
ਤੇ ਕਿਹਾ ਜਾਂਦਾ ਹੈ ਕਿ ਇਸ ਅਸਥਾਨ ਤੇ ਪਹਿਲਾਂ ਨਵਾਬ ਸੈਫ ਅਲੀ ਖਾਂ ਰਹਿੰਦੇ ਸੀ ਤੇ ਉਹ ਗੁਰੂ ਤੇਗ ਬਹਾਦਰ ਜੀ ਦੇ ਬਹੁਤ ਵੱਡੇ ਸ਼ਰਧਾਲੂ ਸੀ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੇ ਕੁਝ ਸਮਾਂ ਬਤੀਤ ਕੀਤਾ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਦਾ ਨਿਰਮਾਣ ਕੀਤਾ ਗਿਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਸਰੋਵਰ ਵੱਲ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰਦੇ ਹੋਏ ਆਉਂਗੇ ਤਾਂ ਖੱਬੇ ਹੱਥ ਇਹ ਰਸਤਾ ਬਣਿਆ ਹੋਇਆ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਬਹੁਤ ਹੀ ਲੰਬਾ ਰਸਤਾ ਏ। ਇਹ ਤੋਂ ਅੱਗੇ ਜਾ ਕੇ ਐਂਡ ਤੇ ਸਰੋਵਰ ਸਾਹਿਬ ਬਣਿਆ ਹੋਇਆ ਤੇ ਉੱਥੇ ਇਸ਼ਨਾਨ ਘਰ ਵੀ ਬਣੇ ਹੋਏ ਨੇ।
ਤੇ ਇਸ ਰਸਤੇ ਦੇ ਦੋਨੋਂ ਪਾਸੇ ਤੁਸੀਂ ਦੇਖੋਗੇ ਬਹੁਤ ਸਾਰੇ ਪੇੜ ਪੌਦੇ ਲੱਗੇ ਹੋਏ ਆ, ਫਲ ਫਰੂਟਾਂ ਦੇ ਨੇ ਕਾਫੀ ਸਾਰੇ ਤੇ ਹੋਰ ਵੀ ਬਹੁਤ ਸਾਰੇ ਪੇੜ ਪੌਦੇ ਨੇ। ਜੋ ਗੁਰਦੁਆਰਾ ਸਾਹਿਬ ਦਾ ਨਾਂ ਹੈ ਮੋਤੀ ਬਾਗ, ਉਹ ਇਹ ਪੇੜ ਪੌਦੇ ਦੇਖ ਕੇ ਬਿਲਕੁਲ ਢੁਕਦਾ ਇਸ ਸਥਾਨ 'ਤੇ ਇਹ ਨਾਮ। ਬੇਸਿਕਲੀ ਇੱਥੇ ਪਹਿਲਾਂ ਬਾਗ ਹੀ ਹੁੰਦੇ ਸੀਗੇ, ਸੋ ਤਾਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਮੋਤੀ ਬਾਗ ਪਿਆ। ਤੇ ਇਹ ਹੈ ਗੁਰਦੁਆਰਾ ਸਾਹਿਬ ਦਾ ਸਰੋਵਰ, ਬਹੁਤ ਹੀ ਜ਼ਿਆਦਾ ਵਿਸ਼ਾਲ, ਬਹੁਤ ਜ਼ਿਆਦਾ ਵੱਡਾ ਹੈ ਤੇ ਬਹੁਤ ਹੀ ਸੁਹਾਵਣਾ ਲੱਗ ਰਿਹਾ ਸੀ ਇਹ ਦ੍ਰਿਸ਼। ਉੱਤੇ ਖੁੱਲ੍ਹਾ ਆਸਮਾਨ ਤੇ ਨੀਚੇ ਖੁੱਲ੍ਹਾ ਸਰੋਵਰ, ਪਾਣੀ ਬਹੁਤ ਹੀ ਵਧੀਆ ਲੱਗ ਰਿਹਾ ਸੀ, ਬਿਲਕੁਲ ਸ਼ਾਂਤਮਈ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਮਹਾਰਾਜਾ ਨਰਿੰਦਰ ਸਿੰਘ ਤੇ ਮਹਾਰਾਜਾ ਯਾਦਵਿੰਦਰ ਸਿੰਘ ਨਾਲ ਵੀ ਜੁੜਿਆ ਹੋਇਆ। ਮਹਾਰਾਜਾ ਨਰਿੰਦਰ ਸਿੰਘ ਨੇ 1847 ਈਸਵੀ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਸੀ।
ਆਪ ਛਕਿਆ ਤੇ ਉਦੋਂ ਅਥਾਹ ਸ਼ਰਧਾ ਸਾਡੇ ਹਿਰਦਿਆਂ ਦੇ ਵਿੱਚ ਕਥਾ ਨੂੰ ਸੁਣ ਕਰਕੇ ਪੈਦਾ ਹੋ ਜਾਂਦੀ ਹੈ, ਉਹ ਜਗਿਆਸੂ ਆਂਦੇ ਨੇ। ਫਿਰ ਥੋੜੇ ਜਿਹੇ ਜਦੋਂ ਹੋਰ ਉੱਚੀ ਅਵਸਥਾ ਜਾਂਦੀ ਹੈ, ਫਿਰ ਕੀਰਤਨ ਹੈ, ਫਿਰ ਨਾਮ ਬਾਣੀ ਹੈ, ਸੇਵਾ ਸਿਮਰਨ ਹੈ। ਇਸੇ ਤਰ੍ਹਾਂ ਹੁਣ ਆਪਾਂ ਸਾਰੇ ਜਗਿਆਸੂ, ਤੇ ਆਪਾਂ ਜਦੋਂ ਗੁਰੂ ਸਾਹਿਬ ਜੀ ਦਾ ਇਤਿਹਾਸ ਸੁਣਦੇ ਆ ਨਾ, ਕਿਧਰੇ ਨਾ ਕਿਧਰੇ ਫਿਰ ਕੀ ਹੁੰਦਾ ਵੀ ਸ਼ਰਧਾ ਬਣ ਜਾਂਦੀ ਹੈ। ਸਤਿਗੁਰੂ ਜੀ ਦਾ ਇਤਿਹਾਸ ਸੁਣ ਕੇ ਗੁਰਬਾਣੀ ਪ੍ਰਤੀ, ਸਤਿਗੁਰੂ ਜੀ ਦੇ ਪ੍ਰਤੀ।
ਪਾਰਕਿੰਗ ਵੀ ਇੱਧਰ ਹੀ ਆ ਗਈ ਗੱਡੀਆਂ ਦੀ।
ਹਾਂ ਹਾਂ।
ਤੇ ਨਾਲ ਹੀ ਗਿਆਨੀ ਦਇਆ ਸਿੰਘ ਜੀ ਕਹਿਣ ਲੱਗੇ ਵੀ ਕੱਲਾ
ਤੇ ਹੁਣ ਚੱਲਦੇ ਹਾਂ ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਨ। ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਇਸ ਸਾਈਡ ਬਣਿਆ ਹੋਇਆ।
ਜ਼ਰੂਰ ਇਸ਼ਨਾਨ ਪਾਣੀ ਕਰੇ।
ਓਕੇ। Okay, okay.
ਜਨਮ ਜਨਮ ਕੇ ਅਘ ਪਰਹਰੀਏ।
ਕੀ ਹੋਵੇਗਾ? ਰਾਮ ਨਾਮ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਜਿਹੜੇ ਕਮਾਏ ਹੋਏ ਪਾਪ ਨੇ ਨਾ, ਸਾਰੇ ਉਤਰ ਜਾਣ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਹਿਰਦਾ ਨਿਰਮਲ ਹੋ ਗਿਆ ਅੰਮ੍ਰਿਤ ਸਰੋਵਰ ਦੇ ਵਿੱਚ, ਜਿਸ ਕਰਕੇ ਜਨਮ ਜਨਮ ਦੇ ਜਿਹੜੇ ਭਾਰੀ ਦੁੱਖ ਹਨ, ਕਮਾਏ ਹੋਏ ਪਾਪ ਹਨ, ਉਹ ਦੂਰ ਹੋ ਜਾਂਦੇ ਹਨ।
ਮੂਵੀ ਬਣਾ ਦੋ, ਕਿੰਨੇ ਵਧੀਆ ਨੇ।
ਇਹ ਕੀ ਬਿਲਡਿੰਗ ਬਣਾਈ ਹੋਈ ਹੈ? ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਆਉਂਗੇ ਤਾਂ ਖੱਬੇ ਹੱਥ ਲੰਗਰ ਹਾਲ ਵੀ ਬਣਿਆ ਹੋਇਆ।
ਲੇਖ ਲਿਖਾਈ ਤਨ ਨਾਨਕ ਸੰਤ ਕੇ ਦਾਤਾ।
ਗੋਬਿੰਦ।